ਮੇਰਾ ਨਾਮ ਮਾਰੀਆ, ਮੈਂ ਪਾਕਿਸਤਾਨ ਗੁਜਰਾਂਵਾਲਾ ਬੈਂਕਾ ਚੀਮਾ ਤੋਂ। ਮੇਰੀ ਸ਼ਾਦੀ 6 ਸਾਲ ਤੋਂ ਮੈਂ ਤੇ ਸੋਨੂੰ ਗੱਲ ਕਰਦੇ ਸੀ ਤੇ ਬਹੁਤ ਮੁਸ਼ਕਲਾਂ ਦੇ ਨਾਲ ਸਾਈਨ ਹੋਏ ਸੀ। 3 ਸਾਲ ਸਾਈਨ ਦੇ ਚੱਕਰ ਵਿੱਚ ਹੀ ਰਹੇ ਸੀ ਤੇ ਹੁਣ ਮੈਂ ਇੱਥੇ ਫਿਰ 2024 ਦੀ ਜੁਲਾਈ ਵਿੱਚ ਇੱਥੇ ਆਈ ਸੀ। ਸ਼ਾਦੀ ਹੋਈ ਸੀ 8 ਤਰੀਕ ਨੂੰ ਸਾਡੀ। ਹੁਣ ਮੇਰਾ ਵੀਜ਼ਾ ਅਪਲਾਈ ਕੀਤਾ ਹੈ, ਪਰ ਵੀਜ਼ਾ ਲੱਗਾ ਨਹੀਂ, ਪਰ ਮੈਨੂੰ ਵਾਪਸ ਜਾਣ ਵਾਸਤੇ ਬੋਲਣ ਡਏ ਨੇ।
ਕੌਣ ਆਇਆ ਸੀ?
Police officer.
ਤੁਸੀਂ ਕੀ ਚਾਹੁੰਦੇ ਹੋ?
ਮੈਂ ਵਾਪਸ ਨਹੀਂ ਜਾਣਾ ਚਾਹੁੰਦੀ, ਮੈਂ ਇੱਥੇ ਰਹਿਣਾ ਚਾਹੁੰਦੀ ਹਾਂ ਆਪਣੇ ਸਸੁਰਾਲ ਹੀ। ਮੈਂ ਪ੍ਰੈਗਨੈਂਟ ਹਾਂ ਤੇ ਮੈਂ ਵਾਪਸ ਨਹੀਂ ਜਾਣਾ ਚਾਹੁੰਦੀ। ਮੈਨੂੰ ਇੱਥੇ ਰਹਿਣ ਦਾ ਹੁਕਮ ਦਿੱਤਾ ਜਾਵੇ।
ਸਾਨੂੰ ਬਹੁਤ ਦੁੱਖ ਲੱਗਾ, ਅਸੀਂ ਨਹੀਂ ਘਲਾਉਣਾ ਚਾਹੁੰਦੇ। ਸਾਡਾ ਅੱਗੇ ਇਹਨਾਂ ਦਾ ਡੈਡੀ ਇੱਦਾਂ ਹੋਇਆ ਸੀ, ਸਾਡਾ ਇਹ ਵੀ ਘਰ ਉੱਜੜਦਾ ਚਾਹੁੰਦਾ। ਅਸੀਂ ਨਹੀਂ ਘਲਾਉਣਾ ਚਾਹੁੰਦੇ, ਅਸੀਂ ਵਸਾਉਣਾ ਚਾਹੁੰਦੇ ਆਪਣੇ ਬੇਟੇ ਦਾ ਘਰ। ਹਾਂਜੀ। ਪੁਲਿਸ ਕਹਿ ਕੇ ਗਏ ਵੀ ਇਹਨਾਂ ਨੂੰ ਭੇਜਣਾ ਪੈਣਾ ਵਾ, ਇਹਨਾਂ ਦਾ ਵੀਜ਼ਾ ਨਹੀਂ ਲੱਗਾ। ਤੇ ਅਸੀਂ ਉਹਨਾਂ ਦੇ ਅਗਾੜੀ ਹੱਥ ਪੱਲਾ ਜੋੜਿਆ ਕਿ ਨਹੀਂ, ਅਸੀਂ ਨਹੀਂ ਘਲਾਉਣਾ ਚਾਹੁੰਦੇ, ਅਸੀਂ ਰੱਖਣਾ ਚਾਹੁੰਦੇ, ਸਾਡੀ ਨੂੰਹ ਆ, ਘਰ ਸਾਡਾ ਉੱਜੜ ਜਾਏਗਾ, ਅੱਗੇ ਇਹਨਾਂ ਦੇ ਪਾਪਾ ਇੱਦਾਂ ਹੋਏ ਤੇ ਇਸ ਕਰਕੇ ਨਹੀਂ।
9 ਮਹੀਨੇ ਹੋ ਗਏ ਵਿਆਹ ਹੋਏ ਨੂੰ, ਯਾਨੀ ਕਿ ਹੋਣਾ ਕੀ, ਇੱਥੇ ਆਫਿਸਰ ਆਏ ਸੀ, ਉਹਨਾਂ ਨੇ ਇਹਨਾਂ ਨੂੰ ਵਾਪਸ ਜਾਣ ਦਾ ਹੁਕਮ ਦਿੱਤਾ, ਜੋ ਕਿ ਮੈਂ 9 ਮਹੀਨੇ ਜਦੋਂ ਵਿਆਹ ਹੋਇਆ ਸੀ, ਜਦੋਂ ਆਏ ਸੀ, ਉਦੋਂ ਮੈਂ ਵੀਜ਼ਾ ਯਾਨੀ ਕਿ LTV apply ਕਰ ਦਿੱਤਾ ਸੀ। ਹੁਣ ਸਾਰੇ ਜੋ ਡਾਕੂਮੈਂਟ ਸੀ, ਜੋ ਇਹਨਾਂ ਨੂੰ ਚਾਹੀਦਾ ਸੀ, ਯਾਨੀ ਕਿ ਆਫਸਰਾਂ ਨੂੰ, ਮੈਂ ਸਾਰੇ ਡਾਕੂਮੈਂਟ ਜੋ ਜੋ ਵੀ ਹੈਗੇ ਸੀ ਮੈਂ ਦਿੱਤੇ, ਸਾਰੇ ਕਲੀਅਰ ਕੀਤੇ। ਇਹਦੇ ਵਿੱਚ ਮੇਰਾ ਕੀ ਕਸੂਰ ਹੈ? ਯਾਨੀ ਕਿ ਜੇ ਮੇਰਾ ਵੀਜ਼ਾ ਨਹੀਂ ਹਜੇ ਲੱਗ ਕੇ ਆ ਰਿਹਾ, ਮੈਂ ਤਾਂ ਆਪਣੇ ਵੱਲੋਂ ਯਾਨੀ ਕਿ ਸਾਰੇ ਡਾਕੂਮੈਂਟ ਕਲੀਅਰ ਕੀਤੇ ਸੀ। ਅਗਰ ਮੈਂ Gurdaspur SSP ਦਫ਼ਤਰ FRO branch ਦੇ ਵਿੱਚ ਪੁੱਛਣ ਜਾਂਦਾ ਸੀ ਤਾਂ ਉਹ ਕਹਿੰਦੇ ਸੀ ਕਿ ਚੰਡੀਗੜ੍ਹ ਤੋਂ ਅਪਰੂਵਲ ਓਕੇ ਹੋ ਕੇ ਚਲ ਗਈ ਹੈ ਤੁਹਾਡੀ, ਅਤੇ ਕਹਿੰਦੇ ਕਿ ਦਿੱਲੀ ਅਪਰੂਵਲ ਤੁਹਾਡਾ ਚੱਲ ਰਿਹਾ ਵਾ, ਪ੍ਰੋਸੈਸ ਚੱਲ ਰਿਹਾ, ਦਿੱਲੀ ਪੈਂਡਿੰਗ ਦੇ ਵਿੱਚ ਆ, ਅਜੇ ਕੁਝ ਦੱਸਿਆ ਨਹੀਂ। ਅਤੇ ਇੱਕਦਮ ਹੀ ਅੱਜ ਮੈਂ ਕੰਮ 'ਤੇ ਗਿਆ, ਮੈਂ ਪੇਂਟ ਦਾ ਕੰਮ ਕਰਦਾ, ਮੈਂ ਕੰਮ 'ਤੇ ਗਿਆ ਸੀ, ਕੰਮ ਤੋਂ ਮੈਨੂੰ 4:30, 5 ਵਜੇ ਕਾਲ ਆਈ ਮੈਨੂੰ ਕਿ ਘਰ ਪੁਲਿਸ ਆਈ ਆ। ਅਤੇ ਮੈਂ ਕੰਮ ਛੱਡ ਕੇ ਉਸੇ ਟਾਈਮ ਇੱਦਾਂ ਹੀ ਮੈਂ ਯਾਨੀ ਕਿ ਹੱਥ ਕੱਪੜੇ ਵੀ ਇੱਦਾਂ ਹੀ ਮੈਂ ਕੰਮ ਵਾਲੇ ਪਾਏ, ਇੱਦਾਂ ਹੀ ਮੈਂ ਦੌੜ ਆਇਆ। ਆਣ ਕੇ ਚਲੋ ਸਰ ਉਹਨਾਂ ਨੇ ਦੱਸਿਆ, ਇੱਥੋਂ ਸਾਡੇ ਲੋਕਲ ਯਾਨੀ ਕਿ ਪੁਲਿਸ ਵਾਲੇ ਸੀ, ਚੰਗੇ ਬਿਹੇਵੀਅਰ ਤਰੀਕੇ ਨਾਲ, ਸਹੀ ਤਰੀਕੇ ਨਾਲ ਉਹਨਾਂ ਨੇ ਮਤਲਬ ਕਿ ਗਾਈਡ ਕੀਤਾ ਕਿ ਪਿੱਛੋਂ ਆਰਡਰ ਆਇਆ ਕਿ ਜਾਣਾ ਪੈਣਾ। ਹੁਣ ਮੈਂ ਜਾਣ ਹੀ ਨਹੀਂ ਦੇਣਾ, ਮੇਰੇ ਘਰ ਉੱਜੜ ਜਾਣਾ ਜੇ, ਮੇਰੇ ਵਾਈਫ ਪ੍ਰੈਗਨੈਂਟ ਆ, ਮੈਂ ਦੱਸੋ ਕੀ ਕਰਾਂ? ਮੇਰਾ ਘਰ ਕਮਾਉਣ ਵਾਲਾ ਮੈਂ ਇਕੱਲਾ।
ਮੇਰਾ ਨਾਮ ਮਕਬੂਲ ਅਹਿਮਦ ਹੈ, ਮੈਂ ਇੱਕ ਸਮਾਜ ਸੇਵਕ ਹਾਂ ਤੇ ਜੇ ਕਿਸੇ ਨੂੰ ਕੋਈ ਮੁਸ਼ਕਲ ਆਉਂਦੀ ਹੈ ਤੇ ਉਹਦੀ ਮੈਂ ਹੈਲਪ ਕਰਦਾ। ਸਪੈਸ਼ਲੀ ਇਹ ਜਿਹੜੇ ਪਾਕ ਬਰਾਈਡਸ ਦਾ ਇਹ ਕੇਸ ਮੈਂ ਕਾਫੀ ਬਰੀਕੀ ਤੋਂ, ਨਜ਼ਦੀਕੀ ਤੋਂ ਜਾਣਦਾ ਹਾਂ। ਸੋਨੂ ਮਸੀਹ ਦਾ ਵਿਆਹ ਜਿਹੜਾ ਨਾ ਲਾਸਟ ਈਅਰ ਹੋਇਆ ਸੀ ਤੇ ਇਹਨਾਂ ਨੇ ਆਂਦੇ ਸਾਰ ਹੀ ਆਪਣਾ LTV visa, ਜਿਹਨੂੰ ਲੌਂਗ ਟਰਮ ਵੀਜ਼ਾ ਕਹਿੰਦੇ ਨੇ, ਉਹ ਅਪਲਾਈ ਕੀਤਾ ਹੈ। ਇਹਦਾ ਅਸੀਂ ਜਿਹੜਾ ਸਾਡਾ ਐਕਸਪੀਰੀਅੰਸ ਹੈ, ਜੋ ਪਤਾ ਹੈ ਸਾਰੀ ਗੱਲ, ਉਹਦਾ ਇਹ ਹੁੰਦਾ ਕਿ ਜਦੋਂ ਤੁਸੀਂ LTV ਆਪਣਾ ਵੀਜ਼ਾ ਅਪਲਾਈ ਕਰਦੇ ਹੋ, ਉਹਦੇ ਬਾਅਦ ਇਹਨੂੰ ਪ੍ਰੋਸੈਸ ਹੋਣ 'ਚ ਕਾਫੀ ਲੰਬਾ ਟਾਈਮ ਲੱਗਦਾ ਹੈ। ਮੋਸਟਲੀ ਅਸੀਂ ਕੇਸਿਸ 'ਚ ਦੇਖਿਆ, ਘੱਟੋ ਘੱਟ 6 ਤੋਂ 8 ਮਹੀਨੇ, 9 ਮਹੀਨੇ ਵੀ ਲੱਗ ਜਾਂਦੇ ਨੇ LTV ਵਾਸਤੇ। ਸਾਰੀ ਇਨਕੁਆਇਰੀ ਵਗੈਰਾ ਹੁੰਦੀ ਹੈ, ਏਜੰਸੀਆਂ ਸਾਰੀਆਂ ਕਰਦੀਆਂ ਨੇ, ਪੁਲਿਸ ਰਿਪੋਰਟ ਹੁੰਦੀ ਹੈ, ਉਹਦੇ ਬਾਅਦ ਸਾਰਾ ਕੁਝ। ਇਹਨਾਂ ਨੇ ਇਨ ਟਾਈਮ ਆਪਣਾ ਸਾਰਾ ਐਪਲੀਕੇਸ਼ਨ ਪਾਤੀ। ਹੁਣ ਜਦੋਂ ਭਾਰਤ ਪਾਕਿਸਤਾਨ ਦਾ ਤਣਾਅ ਵਧਿਆ ਤੇ ਵੀਜ਼ਾ ਜਿਹੜੇ ਖਤਮ ਕੀਤੇ, ਤੇ ਭਾਰਤ ਸਰਕਾਰ ਨੇ, MEA ਨੇ ਇੱਕ ਨਵਾਂ ਨੋਟੀਫਿਕੇਸ਼ਨ ਜਾਰੀ ਕੀਤਾ ਹੈ ਕਿ ਸਾਰੇ ਵੀਜ਼ੇ ਅਸੀਂ ਰੱਦ ਕਰਤੇ ਹੈ, ਸਿਰਫ LTV ਦੇ ਤੇ ਜਿਹੜੇ ਡਿਪਲੋਮੈਟਿਕਸ ਨੇ ਉਹ ਵੀਜ਼ੇ ਵੈਲਿਡ ਰਹਿਣਗੇ। ਹੁਣ ਜਿਹੜਾ ਨੋਟੀਫਿਕੇਸ਼ਨ ਮੈਂ ਪੜ੍ਹਿਆ, ਉਹਦੇ 'ਚ ਇਹ ਲਿਖਿਆ ਹੈ ਕਿ ਜਿਹੜੇ LTV existing ਹੈ, ਉਹ ਅਲਾਊਡ ਹੈ, ਇੱਥੇ ਸਟੇ ਕਰ ਸਕਦੇ ਨੇ। ਫਿਰ ਇੱਕ ਹੋਰ ਉਹਦੇ 'ਚ ਕਾਲਮ ਦਿੱਤਾ ਹੋਇਆ ਹੈ ਕਿ ਨਿਊ LTV visa allowed, ਉਹਦੇ 'ਚ ਲਿਖਿਆ ਯੈਸ ਅਲਾਊਡ। ਇਹਨਾਂ ਦੀ ਡੈਡਲਾਈਨ ਕੋਈ ਨਹੀਂ ਦਿੱਤੀ ਕਿ ਕੋਈ ਡੈਡਲਾਈਨ ਨਹੀਂ ਹੈ। ਹੁਣ ਮੇਰਾ ਕਹਿਣ ਦਾ ਮਤਲਬ ਹੈ ਕਿ ਜਿਹੜਾ LTV ਹੈ, ਉਹ ਜਦੋਂ ਐਪਲੀਕੈਂਟ ਇੰਡੀਆ 'ਚ ਹੋਏਗਾ ਤਾਂ ਹੀ ਅਪਲਾਈ ਕਰੇਗਾ। ਇਹਨਾਂ ਦਾ ਨਵਾਂ ਕੇਸ ਹੈ, ਹੁਣ ਇਹਨਾਂ ਦਾ ਅਜੇ ਅਪਰੂਵਲ ਨਹੀਂ ਆਈ। ਕਸੂਰ ਇਹਨਾਂ ਦਾ ਕੋਈ ਨਹੀਂ ਹੈ, ਕਿਉਂਕਿ ਇਹਨਾਂ ਨੇ ਇਨ ਟਾਈਮ ਆਪਣੀ ਸਾਰੀ ਫਾਈਲ ਕਰਤੀ ਹੈ। ਜਿੱਥੇ ਕਮੀ ਹੈ, ਉਹ ਤੇ ਸਰਕਾਰ ਨੂੰ ਦੇਖਣਾ ਚਾਹੀਦਾ ਹੈ, ਜ਼ਿਲ੍ਹਾ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਹੈ ਕਿ ਇਹ ਕਲੀਅਰ ਕਰਨ ਕਿ ਜਿਹੜਾ LTV new allowed ਲਿਖਿਆ ਹੈ, ਤੇ ਇਹਦਾ ਮਤਲਬ ਅਜੇ ਗ੍ਰਾਂਟ ਤੇ ਹੋਇਆ ਨਹੀਂ ਹੈ, ਲੇਕਿਨ ਇਹਨਾਂ ਨੇ ਨਵਾਂ ਅਪਲਾਈ ਕੀਤਾ ਹੈ ਤੇ ਇਹਨਾਂ ਦਾ ਮੇਰੇ ਹਿਸਾਬ ਨਾਲ ਨਹੀਂ ਬਣਦਾ ਕਿ ਇਹ ਉਸ ਕੈਟੇਗਰੀ ਚ ਆਉਂਦੇ ਹੋਣ। ਮੇਰੀ SSP Gurdaspur ਨਾਲ ਗੱਲ ਹੋਈ ਸੀ, ਡਿਟੇਲਡ ਹੋਈ ਸੀ। ਉਹਨਾਂ ਨੇ ਕਿਹਾ ਕਿ ਇਹਦਾ ਕਲੀਅਰ ਫੰਡਾ ਹੈ ਕਿ ਜੇ ਤੇ ਇਹਨਾਂ ਦਾ LTV approved ਹੈ, ਗ੍ਰਾਂਟ ਕੀਤਾ ਹੈ, ਫਿਰ ਇਹ ਰਹਿ ਸਕਦੇ ਆ, ਜੇ ਨਹੀਂ ਹੈ ਤੇ ਇਹਨਾਂ ਨੂੰ ਕੱਲ੍ਹ ਆਪਣਾ ਸਾਡਾ ਦੇਸ਼ ਛੱਡਣਾ ਪੈਣਾ ਹੈ। ਤੇ ਉਹਨਾਂ ਨੇ ਕਿਹਾ ਕਿ ਜੇ ਫਰਦਰ ਜੇ ਤੁਸੀਂ ਇਹ ਕੋਈ ਸਬੂਤ ਲਾ ਦਿੰਦਾ ਕਿ ਇਹਨਾਂ ਦਾ LTV approved ਹੋਇਆ ਹੈ ਜਾਂ ਕੋਈ ਐਸਾ ਨੋਟੀਫਿਕੇਸ਼ਨ ਸਰਕਾਰ ਸਾਨੂੰ ਭੇਜਦੀ ਹੈ, ਫਿਰ ਅਸੀਂ ਜਿਹੜਾ ਇਹਨਾਂ ਨੂੰ ਨਹੀਂ ਜਾਣ ਦੇਵਾਂਗੇ, ਲੇਕਿਨ ਇਹਨਾਂ ਨੂੰ ਫਿਲਹਾਲ ਜੋ ਸਿਚੁਏਸ਼ਨ ਹੈ ਜਾਣਾ ਪਏਗਾ। ਇਹ 7 ਮਹੀਨੇ ਦੀ ਇਸ ਟਾਈਮ ਪ੍ਰੈਗਨੈਂਟ ਹੈ। SSP ਸਾਹਿਬ ਨੇ ਵੀ ਕਿਹਾ ਸਾਡੀ ਵੀ ਸਿੰਪਥੀ ਹੈ, ਲੇਕਿਨ ਇਹ ਜਿਹੜੀ ਅਜੇ ਮੈਂ ਕਹਿੰਦਾ ਕਿ ਗ੍ਰਹਿ ਮੰਤਰਾਲੇ ਨੂੰ ਫੌਰੀ ਤੌਰ ਤੇ ਇਹਦੇ ਬਾਰੇ ਕਲੀਅਰ ਕਰਨਾ ਚਾਹੀਦਾ ਹੈ, ਕਿਉਂਕਿ LTV approved ਨਹੀਂ ਹੁੰਦੇ, ਉਹਦੇ ਬਾਵਜੂਦ ਭਾਰਤ ਸਰਕਾਰ ਇਹਨਾਂ ਨੂੰ ਨੋਰੀ ਵੀਜ਼ਾ ਦਿੰਦੀ ਹੈ। ਨੋਰੀ ਵੀਜ਼ਾ ਹੁੰਦਾ ਹੈ no objection return to India, ਤੇ ਉਹ ਇਸ ਬੇਸ ਤੇ ਦਿੰਦੇ ਕਿ ਜਾਓ, ਤੁਸੀਂ ਆਪਣੇ ਪੇਕੇ ਜਾ ਕੇ ਮਿਲ ਸਕਦੇ ਹੋ, ਆ ਸਕਦੇ ਹੋ। ਔਰ ਜਿਹੜੀ ਅਪਰੂਵਲ ਬਾਅਦ ਚ ਆਉਂਦੀ ਹੈ। ਇਦਾਂ ਦੇ ਬਹੁਤ ਸਾਰੇ ਕੇਸ ਹੋਏ ਨੇ। ਤੇ ਮੇਰਾ ਖਿਆਲ ਹੈ ਕਿ ਗ੍ਰਹਿ ਮੰਤਰਾਲੇ ਦਾ ਹੈ ਕਿ ਇਹਦੇ ਵਾਸਤੇ ਫੌਰੀ ਤੌਰ ਤੇ Ministry of External Affairs notification ਜਾਰੀ ਕਰੇ ਕਿ ਜਿਨ੍ਹਾਂ ਨੇ ਅੰਡਰ ਪ੍ਰੋਸੈਸ ਨੇ LTV, ਤੇ ਉਹਨਾਂ ਨੂੰ ਜਿਹੜਾ ਨਾ ਇਸ ਕੈਟੇਗਰੀ ਚ ਨਾ ਪਾਇਆ ਜਾਏ। ਦੂਸਰਾ ਹੈ ਕਿ ਇੱਕ LTV extension ਹੁੰਦਾ ਹੈ। LTV extension ਦਾ ਮਤਲਬ ਇਹ ਹੁੰਦਾ ਹੈ ਕਿ ਜਿਨ੍ਹਾਂ ਦੇ LTV mostly ਅਸੀਂ ਦੇਖਿਆ ਕਈਆਂ ਨੂੰ ਈਅਰ ਟੂ ਈਅਰ ਮਿਲਦਾ ਹੈ ਔਰ ਕਈਆਂ ਨੂੰ 5 ਸਾਲ ਦਾ LTV ਮਿਲਦਾ ਹੈ। ਜਦੋਂ LTV expire ਹੁੰਦਾ ਹੈ ਤੇ ਉਹਦੇ ਬਾਅਦ LTV ਨੂੰ ਐਕਸਟੈਂਸ਼ਨ ਕਿਹਾ ਜਾਂਦਾ ਹੈ ਤੇ ਉਹ ਐਕਸਟੈਂਸ਼ਨ ਉਹ ਮਿਲਦੀ ਹੈ। ਲੇਕਿਨ ਇਹ LTV ਦਾ ਮਤਲਬ ਹੀ ਹੈ ਕਿ ਲੌਂਗ ਟਰਮ ਵੀਜ਼ਾ ਅਪਰੂਵਲ ਵਾਸਤੇ ਜਿਨ੍ਹਾਂ ਦਾ ਹੋ ਗਿਆ ਉਹ ਰਹਿ ਸਕਦੇ ਆ, ਜਿਨ੍ਹਾਂ ਦੀ ਨਹੀਂ ਅਪਰੂਵਲ, ਇਹਦੇ ਬਾਰੇ ਕਲੈਰੀਫਾਈ ਉਹ ਜ਼ਰੂਰ ਕਰਨ। ਅੱਜ ਹੀ ਮੈਂ ਦੱਸਦਾ ਕਿ LTV approved, ਪਿੱਛੇ ਕੋਈ ਪਾਕਿਸਤਾਨੀ ਲੜਕੀਆਂ ਜਿਹੜੀ ਰਹਿੰਦੀਆਂ, ਇੱਕ LTV ਦਾ ਅੱਜ ਉਹਦੇ ਅਪਰੂਵਲ ਵੀ ਆਈ ਹੈ, ਉਹਨਾਂ ਦਾ ਅਪਰੂਵ ਹੋ ਗਿਆ, ਉਹਨਾਂ ਨੂੰ ਮਿਲ ਗਿਆ ਵੀਜ਼ਾ 1 ਸਾਲ ਦਾ ਹੋਰ, ਉਹ ਕਈ ਸਾਲਾਂ ਤੋਂ ਰਹਿ ਰਹੇ ਨੇ। ਤੇ ਮੇਰੀ ਭਾਰਤ ਸਰਕਾਰ ਨੂੰ ਅਪੀਲ ਹੈ ਕਿ ਕਿਉਂਕਿ ਇਹ ਬੜਾ ਸੈਂਸਿਟਿਵ ਮਾਮਲਾ ਹੈ, ਇਹ ਕ੍ਰਿਸਚੀਅਨ ਲੜਕੀ ਹੈ, ਪ੍ਰੈਗਨੈਂਟ ਹੈ, ਵਿਆਹ ਤੇ 1 ਮਹੀਨੇ ਬਾਅਦ ਤੇ ਸੋਨੂ ਮਸੀਹ ਦੇ ਡੈਡੀ ਦੀ ਡੈਥ ਹੋ ਗਈ ਸੀ, ਮੰਮੀ ਇਹਦੀ ਬਿਮਾਰ ਨੇ। ਹੁਣ ਐਸੇ ਮਾਮਲੇ 'ਚ ਸਾਨੂੰ ਵੀ ਜਿਹੜਾ ਨਾ ਸਹਾਨੁਭੂਤੀ ਦਿਖਾਣੀ ਚਾਹੀਦੀ ਹੈ ਇਸ ਕੇਸ 'ਚ। ਤੇ ਫੌਰੀ ਤੌਰ ਤੇ ਮੇਰੀ ਜਿਹੜੇ ਵਿਦੇਸ਼ ਮੰਤਰੀ ਉਹਨਾਂ ਤੋਂ, ਗ੍ਰਹਿ ਮੰਤਰੀ ਤੋਂ ਅਪੀਲ ਹੈ ਕਿ ਫੌਰੀ ਤੌਰ ਤੇ ਇਹਨਾਂ ਦੀ ਜਿਹੜਾ ਨਾ ਨੋਟੀਫਿਕੇਸ਼ਨ ਜਾਰੀ ਕਰਨ ਕਿ ਅੰਡਰ ਪ੍ਰੋਸੈਸ ਜਿਹੜੇ ਆ ਉਹ ਰੁਕਣਗੇ।
ਠੀਕ ਹੈ।